ਹਾਂਜੀ ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਚੋਹਲਾ ਸਾਹਿਬ ਪਹੁੰਚੇ ਆ ਗਿੰਦਰ ਦੇ ਕੋਲ। ਇੱਕ ਮੱਝ ਦਿਖਾਵਾਂਗੇ ਤੁਹਾਨੂੰ, ਗੱਬਣ ਮੱਝ ਆ। ਸੋ ਤਿਆਰੀ ਤੇ ਹੀ ਆ, ਤਕਰੀਬਨ ਕੋਈ ਤਿੰਨ ਤੋਂ ਚਾਰ ਕੁ ਦਿਨ ਦਾ ਹਜੇ ਸਮਾਂ ਇਹਦਾ ਬਾਕੀ ਆ ਸੂਣ ਦਾ। ਗਿੰਦਰ, ਕੀ ਹਾਲੇ ਚੱਲੇ?
ਮੇਰਾ ਤੁਹਾਡੀਆਂ ਸੰਧੂ ਸਾਹਿਬ ਦਇਆ ਗੁਰੂ ਅਰਜਨ।
ਮਾਰੀ ਜਾਂਦੇ ਡਾਰੀਆਂ?
ਹਾਂ, ਓਕੇ ਰਿਪੋਰਟਾਂ।
ਆਹਾ।
ਗੁਰੂ ਅਰਜਨ ਦੇਵ ਦੀ ਬੜੀ ਦਇਆ।
ਚਲੋ ਸ਼ੁਕਰ ਮਾਲਕ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਗਿੰਦਰਾ।
ਹਾਂਜੀ, ਬਸ ਬਸ।
ਅੱਛਾ ਗਿੰਦਰ, ਜਾ ਸਕਦੀ ਹੈ, ਠੀਕ ਆ।
ਹਾਂਜੀ ਆ, ਬਾਕੀ ਟਿੱਪਣ ਤੁੱਪਣ ਓਕੇ ਸੰਧੂ ਸਾਹਿਬ, ਕੋਈ ਭਾਰ ਪਿੱਛੇ ਦੀ ਵੀ ਫੁੱਲ ਗਰੰਟੀ ਆਪਣੀ, ਭੋਰਾ ਜਿੰਨਾ ਵੀ ਕਿਤੇ ਵਿਖਾਵੇ ਤਾਂ ਬੰਦੇ ਨੂੰ।
ਲਓ ਵੀ ਭਾਰ ਪਿੱਛੇ ਤੇ ਕੋਈ ਮੁਸ਼ਕਲ ਨਹੀਂ। ਠੀਕ ਆ ਜੀ। ਲਓ ਵੀ ਠੀਕ ਆ ਜੀ, ਕੋਈ ਭਾਰ ਪਿੱਛੇ ਦੀ ਮੁਸ਼ਕਲ ਨਹੀਂ, ਠੀਕ ਆ ਜੀ।
ਹਾਂਜੀ,
ਤਿੱਪਣ ਇੱਕੋ ਜਿਹਾ ਨਿਆਰਾ ਚੌਂ ਥਣਾਂ ਦੇ ਵਿੱਚ। ਬਾਕੀ ਤੁਸੀਂ ਇਹ ਢਾਂਚਾ ਵੇਖ ਸਕਦੇ ਜੇ, ਮੀਡੀਅਮ ਹਾਈਟ ਤੋਂ ਪਲੱਸ, ਬਾਕੀ ਵਜਨ ਵਟਾ ਬਹੁਤ ਆ, ਠੀਕ ਆ ਜੀ। ਤੇ ਚੌਥੇ ਸੂਵੇ ਇਸ ਮੱਝ ਨੇ ਸੂਣਾ, ਤਿੰਨ ਤੋਂ ਚਾਰ ਜਾਂ ਚਾਰ ਪੰਜ ਇੱਕ ਦਿਨ ਅਜੇ ਬਾਕੀ ਇਹਦੇ ਸੂਣ ਦੇ। ਬਾਕੀ ਰੇਟ ਬਹੁਤ ਜ਼ਿਆਦਾ ਜਾਇਜ਼ ਆ, ਹੌਲੇ ਜਿਹੇ ਰੇਟ ਦੀ ਇਹ ਮੱਝ ਆ, ਠੀਕ ਆ ਜੀ। ਤੇ ਕਰਮਾਂ ਵਾਲੀ ਦੁੱਧ ਦੀ ਗੱਲ ਕਰੀਏ, ਇਹਨੇ ਟੱਕਰ ਦਿੱਤੀ ਜਾਣੀ ਹੈ ਨੌ ਦਸ ਲੀਟਰ ਨੂੰ, ਠੀਕ ਆ। ਤੇ ਬਾਕੀ ਫੇਸ ਕੁਆਲਿਟੀ ਚੰਗੀ ਆ, ਮੱਥੇ ਬੱਲ, ਗੋਲ ਸਿੰਗ ਆ।
ਦੁੱਧ ਤੇ ਸੰਧੂ ਸਾਹਿਬ ਉਹਦੇ ਬਾਰਾਂ ਕਿਲੋ ਦਿੰਦੀ ਆ, ਮੈਂ ਦਸ ਕਿਲੋ ਕੱਢਦੇ ਤੇ ਗਰਮੀ ਗੁਰਮੀ
ਵੀ ਡਰਦੇ ਡਰਦੇ ਦੱਸਣ ਡਏ ਵੀ ਦਸ ਕਿਲੋ ਹੀ ਬੜਾ ਹੈ। ਹੈਂ ਆਹ ਤੇ ਆ ਲਓ ਵੀ ਬਾਕੀ ਇੱਕ ਸਾਰ ਬਿਲਕੁਲ ਪੱਧਰ ਲੇਵਾ, ਠੀਕ ਆ ਜੀ।
ਗਰਮੀ ਆ ਨਾ, ਗਰਮੀ ਦਾ ਕਰਕੇ ਲੋ ਲਾ ਵਗਦੀ
ਵੈਸੇ ਤੁਸੀਂ ਵੇਖੋਗੇ ਕੋਈ ਸਾਈਡ ਦਾ ਰੌਲਾ ਨਹੀਂਗਾ ਤੇ ਬਾਕੀ ਸਾਫ ਸੁਥਰੀ ਹੈ, ਬਿਲਕੁਲ ਪਤਲੇ ਪਿੰਡੇ ਦੀ ਹੈ ਕਰਮਾਂ ਵਾਲੀ, ਠੀਕ ਆ ਜੀ। ਤੇ ਰੇਟ ਕਰਾਂਗੇ ਗੱਲ ਬਿਲਕੁਲ ਤੁਹਾਡੇ ਨਾਲ, ਰੇਟ ਦੀ ਡਿਮਾਂਡ ਭਾਵੇਂ ਪੈਂਹਠ ਹਜ਼ਾਰ ਕਰਾ ਲਓ, ਭਾਵੇਂ ਸੱਤਰ ਕਰਾ ਲਓ, ਭਾਵੇਂ ਕੋਈ ਸਵਾ ਲੱਖ ਹੀ ਕਰਾ ਲੇ ਗਿੰਦਰ, ਪਰ ਦੇਣੀ ਕਿੰਨੇ ਦੀ ਆ?
ਬਸ, ਭਾਵੇਂ ਡੇਢ ਉਹ ਤਰ੍ਹਾਂ ਮੁੱਲ ਭਾਵੇਂ ਕੋਈ ਡੇਢ ਕਰਾਈ ਜਾਵੇ ਉਹਨੇ ਵੇੜਿਆਂ ਦਾ ਕਿ ਨਹੀਂ।
ਆ
ਔਰ ਦੇਣ ਲੈਣ ਵਾਲਾ ਆਪਾਂ ਸੱਠ ਹਜ਼ਾਰ ਚ ਆਖਿਆ ਵੀ ਹਜ਼ਾਰ ਛੱਡ ਦਾਂਗੇ।
ਸੱਠ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਲੈਸ ਹੋਰ।
ਹਾਂ, ਇੱਕ ਹਜ਼ਾਰ ਲੈਸ ਹੋ ਗਿਆ।
ਲਓ ਵੀ ਇੱਕ ਹਜ਼ਾਰ ਹੋਰ ਮਾਨਤਾ ਨਾਲ ਸੱਠ ਹਜ਼ਾਰ ਦੇ ਵਿੱਚੋਂ, ਠੀਕ ਆ ਜੀ।
ਬਹੁਤ ਚੰਗੀ ਬਰੀਡ ਬਰੂਡ ਬਹੁਤ ਜ਼ਿਆਦੀ ਸੰਧੂ ਸਾਹਿਬ।
ਆ ਬਾਕੀ ਮੱਝ ਚੰਗੀ ਆ, ਢਾਂਚਾ ਚੰਗਾ ਵਾ, ਠੀਕ ਆ ਜੀ। ਕਿਸੇ ਪਾਸੇ ਨਹੀਂ ਖੁਸ਼ੀ ਕਰਮਾਂ ਵਾਲੀ, ਠੀਕ ਆ ਜੀ। ਬਾਕੀ ਪਿੱਠ ਪੁੜੇ ਵਾਲੀ ਸਾਈਡ ਤੋਂ ਪੂਛ, ਸਿੰਗ, ਦੰਦ ਖੁਰ ਪੂਰੇ ਕਾਇਮ ਆ।
ਹੂੰ।
ਇੱਥੇ ਮੇਰਾ ਭਰਾ ਕੋਈ ਵੀ ਆਉਂਦਾ, ਮੂੰਹ ਫੜ ਕੇ ਆਪਣਾ ਮੂੰਹ ਪੱਟ ਕੇ ਆਪਣੀ ਤਸੱਲੀ ਕਰ ਸਕਦੇ ਹੋ। ਇੱਕ ਘੱਟ ਸੱਠ ਦੀ ਮਿਲ ਜੂਗੀ, ਠੀਕ ਆ ਜੀ, ਉਨਾਹਠ ਹਜ਼ਾਰ ਦੀ। ਸੋ ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਗਿੰਦਰ ਦਾ, ਕਰ ਸਕਦੇ ਹੋ ਕਾਲ। ਧੰਨਵਾਦ।